ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ, ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਕੋਲ ਹੈ ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ। ਪਰ ਚਲੋ ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ ਉਹਨੇ ਵੀ ਆਪਣਾ ਫਰਜ਼ ਸਮਝਿਆ, ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ। ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ, ਦੂਜਾ ਸਾਂਝਾ ਬੇਸ, ਬੇਸ ਕੈਂਪ ਹਰੀਕੇ ਪੱਤਨ ਤੇ ਲਗਾਇਆ, ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ ਛੇ ਬੇਸ ਕੈਂਪਾਂ ਤੋਂ ਹੜ੍ਹ ਭਾਵਰਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ।
ਦਸ ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ ਇੱਕ ਪੁਆਇੰਟ ਗਿਆਰਾਂ ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਛੇ ਬੇਸ ਕੈਂਪਾਂ ਦੇ ਦੁਆਰਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਤਾਲੀ ਸੌ ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ ਪੰਤਾਲੀ ਸੌ ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇੱਕ ਹਜ਼ਾਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ ਛੇ ਮਹੀਨਿਆਂ ਤੱਕ ਅਸੀਂ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ, ਤੇ ਤਿੰਨ ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ। ਤੇ ਜਿਹੜਾ ਪੰਤਾਲੀ ਸੌ ਪਰਿਵਾਰਾਂ ਨੂੰ ਦਸ ਹਜ਼ਾਰ ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਆ, ਉਹਨਾਂ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਦੇਣਾ, ਇਹ ਰਕਮ ਕੋਈ ਸਾਢੇ ਚਾਰ ਕਰੋੜ ਰੁਪਈਆ ਬਣਦੀ ਹੈ। ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ ਛੇ ਮਹੀਨੇ ਦੇਣਾ।